ਆ ਸੇਬ ਦਾ ਕਲਰ ਤੱਕ ਹੀ ਬਦਲ ਗਿਆ ਵੇਖੋ। ਇਹ ਹੁਣੇ ਇੰਨੀ ਸ਼ਾਈਨਿੰਗ ਸੀ ਇਹਦੀ, ਮੈਂ ਬਾਜ਼ਾਰ ਚੋਂ ਲੈ ਕੇ ਆਇਆ, ਜਦੋਂ ਚਮਕਿਆ ਤੇ ਪੂਰਾ ਆ ਲਾਇਆ ਮੈਂ ਉਹਦੇ ਨਾਲ ਮੋਮ ਨੂੰ ਉੱਪਰੋਂ, ਤੇ ਆ ਸਾਰਾ ਇਹਦਾ ਜਿਹੜਾ ਚਮਕ ਸੀ ਉਹ ਸਾਰੀ ਖਤਮ ਹੋ ਗਈ। ਆ ਛਿੱਲੜ ਇਹਦੀ ਸਾਰੀ ਬਲੈਕ ਹੋ ਗਈ ਹੈ। ਇੱਥੋਂ ਪਤਾ ਲੱਗਦਾ ਹੈ ਕਿ ਨਿਰੀ ਮੌਤ ਜਿਹੜੀ ਵੰਡੀ ਜਾ ਰਹੀ ਆ ਬਾਜ਼ਾਰ ਦੇ ਵਿੱਚ। ਆ ਵੇਖੋ, ਇਹ ਸਾਰੇ ਨਿਸ਼ਾਨ ਨਿਸ਼ੂਨ ਕਵਰ ਕਰਤੇ ਸੀ, ਇਹ ਜਿਹੜੀ ਮੋਮ ਉੱਪਰ ਲਾਈ ਸੀ, ਇਹ ਸਾਰਾ ਕਲਰ ਹੀ ਚੇਂਜ ਹੋ ਗਿਆ ਉਹਦਾ। ਵੇਖੋ, ਇਹੀ ਸੇ ਹੁਣੇ ਚਮਕ ਰਿਹਾ ਸੀਗਾ, ਇਹੀ ਸੇ ਮੋਮ ਲਾਈ ਆ ਤੇ ਆ ਵੇਖੋ ਵਿੱਚੋਂ ਕਿੱਦਾਂ ਦਾ ਨਿਕਲਿਆ। ਸੋ ਆਪਣੀ ਸਿਹਤ ਦਾ ਧਿਆਨ ਰੱਖੋ ਭਰਾਓ, ਬਹੁਤ ਜ਼ਰੂਰੀ ਆ। ਦੋਸਤੋ, ਇੱਕ ਬਹੁਤ ਹੀ ਇੰਪੋਰਟੈਂਟ ਵੀਡੀਓ ਵਿਖਾਉਣ ਲੱਗਾ ਵਾਂ। ਇਹ ਮੇਰੇ ਹੱਥ 'ਚ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਸੇਬ ਮਿਲਦੇ ਆ। ਇਹ ਸੇਬ ਦੋ ਤਿੰਨ ਤਰ੍ਹਾਂ ਦੇ ਹੁੰਦੇ, ਇੱਕ ਬਹੁਤ ਚਮਕਦੇ ਆ ਤੇ ਜਦੋਂ ਆਪਾਂ ਲੈਣ ਜਾਂਦੇ ਹਾਂ, ਆਪਾਂ ਨੂੰ ਹੁੰਦਾ ਕਿ ਬਹੁਤ ਵਧੀਆ ਇਹ ਸੇਬ ਆ, ਰੇਟ ਵੀ ਜ਼ਿਆਦਾ ਵਾ ਤੇ ਚਮਕਦੇ ਪਏ ਆ, ਤੇ ਚਮਕਦੀ ਚੀਜ਼ ਨੂੰ ਆਪਾਂ ਜ਼ਿਆਦਾਤਰ ਭੱਜ ਕੇ ਪੈਂਦੇ ਆ। ਔਰ ਮੈਂ ਵੀ ਇਹਦੇ ਤੇ ਧਿਆਨ ਹੁਣ ਦਿੱਤਾ ਚੰਗੀ ਤਰ੍ਹਾਂ ਕਿ ਇਹਦੇ ਤੇ ਤੁਸੀਂ ਵੇਖੋ ਵੀ ਮੈਂ ਆਹ ਲਾਹ ਰਿਹਾ ਨਾਲ ਨਾਲ। ਆਹ ਵੇਖੋ, ਇਹ ਸਾਰੀ ਮੋਮ ਆ। ਆਹ ਕਿੰਨੀ ਆ ਵੇਖੋ ਮੋਮ ਆ ਸਾਰੀ ਇਹ। ਇਹ ਸੇਬ ਦੇ ਉੱਪਰ ਜਿਹੜੀ ਸ਼ਾਈਨਿੰਗ ਹੈ ਇਹਦੀ, ਜਿਹੜੀ ਆਪਾਂ ਪਾਲਿਸ਼ ਇਹਨੂੰ ਕਰਕੇ ਇਹ ਮਾਰਕੀਟ ਦੇ ਵਿੱਚ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ। ਤੁਸੀਂ ਵੇਖੋ, ਆਹ ਸਾਰੀ ਮੋਮ ਆ ਜਿੰਨੀ ਵੀ ਆ। ਇਹ ਸੇਬ ਦੀ ਸ਼ਾਈਨਿੰਗ ਵਿਖਾਉਣ ਦੇ ਲਈ ਮਾਰਕੀਟ ਦੇ ਵਿੱਚ ਕੀ ਕੁਝ ਹੋ ਰਿਹਾ, ਸਿਹਤ ਦੇ ਨਾਲ ਕਿੱਦਾਂ ਖਿਲਵਾੜ ਹੋ ਰਿਹਾ ਵਾ ਲੋਕਾਂ ਦੀ ਨਾਲ। ਆ ਵੇਖੋ, ਆ ਕੋਈ ਹੈ ਜਾਨ ਦੀ ਕੀਮਤ ਕਿਸੇ ਦੀ? ਇਹ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਇਹਦੇ ਤੋਂ ਫੈਲਣੀਆਂ ਵਾ। ਸੋ ਇਹਦੇ ਵੱਲ ਬਹੁਤ ਜ਼ਰੂਰੀ ਆ ਧਿਆਨ ਦੇਣਾ। ਵੇਖੋ, ਆਹ ਸਾਰੀ ਮੋਮ ਆ, ਇਹ ਸਾਰੀ ਮੋਮ ਲੱਥ ਰਹੀ ਹੈ ਇਹਦੇ ਉੱਪਰ ਜਿਹੜੀ ਆ, ਉਹ ਸ਼ਾਈਨਿੰਗ ਦੇ ਲਈ ਸੇਬ ਦੇ ਉੱਪਰ ਜਿਹੜਾ ਵਾ ਚਾੜ੍ਹੀ ਆ। ਕਿਸ ਹੱਦ ਤੱਕ ਜਿਹੜਾ ਵਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ। ਕੀ ਇਹ ਆ ਵੇਖੋ, ਸਾਰਾ ਮੇਰਾ ਹੱਥ ਵਾਈਟ ਹੋ ਗਿਆ ਤੇ ਇਹਦੀ ਸ਼ਾਈਨਿੰਗ ਸਾਰੀ ਖਤਮ ਹੋ ਗਈ ਆ। ਜਿੱਥੇ ਜਿੱਥੇ ਮੈਂ ਵੇਖੋ ਫੇਰਨ ਡਿਆ ਇਹਨੂੰ ਕਰਦ ਨੂੰ, ਔਰ ਉੱਥੋਂ ਉੱਥੋਂ ਹੀ ਇਹ ਮੋਮ ਜਿਹੜੀ ਆ ਲੱਥ ਰਹੀ ਆ, ਔਰ ਥੱਲਿਓਂ ਸੇ ਦਾ ਕਲਰ ਵੀ ਜਿਹੜਾ ਵਾ ਉਹ ਤੁਸੀਂ ਵੇਖ ਲਓ, ਆ ਸ਼ਾਈਨਿੰਗ ਖਤਮ ਹੋ ਗਈ ਆ। ਆ ਕਿੰਨੀ ਕਿੰਨੀ ਜਿਹੜੀ ਆ ਮੋਮ ਦੀਆਂ ਪਰਤਾਂ ਚਾੜ੍ਹੀਆਂ ਨੇ। ਸੋ ਮੇਰੇ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਭਰਾਓ, ਹਰ ਚਮਕਦੀ ਚੀਜ਼ ਜਿਹੜੀ ਉਹ ਸੋਨਾ ਨਹੀਂ ਹੁੰਦੀ। ਸਿਹਤ ਮਹਿਕਮੇ ਨੂੰ ਧਿਆਨ ਦੇਣਾ ਚਾਹੀਦਾ। ਇਹ ਚੀਜ਼ਾਂ ਪੰਜਾਬ ਦੀ ਮਾਰਕੀਟ 'ਚ ਵਿਕ ਰਹੀਆਂ ਜਿਹੜੀਆਂ ਚਮਕਦੀਆਂ ਚੀਜ਼ਾਂ, ਔਰ ਲੋਕਾਂ ਦੀ ਸਿਹਤ ਨਾਲ ਸਿੱਧਾ ਸਿੱਧਾ ਖਿਲਵਾੜ ਆ। ਸੋ ਮੇਰੀ ਮੀਡੀਆ ਨੂੰ ਬੇਨਤੀ ਆ, ਸਰਕਾਰ ਨੂੰ ਬੇਨਤੀ ਆ, ਪ੍ਰਸ਼ਾਸਨ ਨੂੰ ਬੇਨਤੀ ਆ, ਇਹ ਬੱਚਿਆਂ ਲਈ, ਲੋਕਾਂ ਲਈ, ਬਜ਼ੁਰਗਾਂ ਲਈ ਜਦੋਂ ਡਾਕਟਰ ਲਿਖ ਕੇ ਦਿੰਦੇ ਨਾ ਵੀ ਐਪਲ ਖਾਓ, ਤੁਹਾਡੀ ਸਿਹਤ ਚੰਗੀ ਬਣੂਗੀ, ਤੇ ਕੀ ਦੱਸੋ ਆ ਫਰੂਟ ਦੇ ਨਾਲ ਵੀ ਖਿਲਵਾੜ। ਦੁੱਧ ਤੇ ਸਾਨੂੰ ਪਨੀਰ, ਦੁੱਧ, ਦਹੀਂ, ਖੋਆ ਸਾਰਾ ਕੁਛ ਜ਼ਿਆਦਾਤਰ ਉਨੀ ਪੈਦਾਵਾਰ ਹੀ ਨਹੀਂ ਜੋ ਕੁਛ ਮਿਲਣ ਡਿਆ ਨਕਲੀ ਬਾਜ਼ਾਰ ਚੋਂ।
ਸੋ ਇਹ ਚੀਜ਼ਾਂ ਜਿਹੜੀਆਂ ਵਾ, ਫਰੂਟ ਦੇ ਨਾਲ ਵੀ, ਸਬਜ਼ੀਆਂ ਦੇ ਨਾਲ ਵੀ ਇਹ ਖਿਲਵਾੜ ਹੋ ਰਿਹਾ ਭਰਾਓ, ਇਹ ਜ਼ਰੂਰ ਧਿਆਨ ਰੱਖੋ, ਇਹ ਤੁਹਾਡੀ ਸਿਹਤ ਨਾਲ ਜੁੜਿਆ ਮਸਲਾ ਵਾ। ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇੰਨਾ ਸੀ ਕਿ ਹਰ ਬੰਦਾ ਟੈਕਸ ਦਿੰਦਾ, ਚਾਹੇ ਥੋੜ੍ਹਾ ਕੋਈ ਜ਼ਿਆਦਾ, ਉਹ ਟੈਕਸ ਦੀ ਕਿਰਤ ਕਮਾਈ ਜਿਹੜੀ ਆ ਉਹ ਸਰਕਾਰ ਕੋਲ ਜਦੋਂ ਜਾਂਦੀ ਆ ਤੇ ਜਿਹੜੇ ਸਾਡੇ ਸਿਹਤ ਵਿਭਾਗ ਦੇ ਡਾਕਟਰ ਨੇ ਜਾਂ ਟੀਮਾਂ ਨੇ, ਉਹਨਾਂ ਨੂੰ ਤਨਖਾਹਾਂ ਮਿਲਦੀਆਂ। ਆਪਣੀ ਜ਼ਿੰਮੇਵਾਰੀ ਸਮਝੋ, ਇਹਨਾਂ ਚੀਜ਼ਾਂ ਤੇ ਆਹ ਕੰਮ ਕਰਨ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।